ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਕਰਦੇ ਹਾਂ ਜੀ ਆਪਾਂ ਹੁਣ ਵਲੌਗ ਸਟਾਰਟ। ਇੱਧਰ ਆਪਾਂ ਕੁੱਕਰ ਰੱਖ ਲਿਆ। ਕੁੱਕਰ ਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾ ਲਿਆ ਤੇ ਅੱਧਾ ਚਮਚ ਆਪਾਂ ਨਮਕ ਦਾ ਪਾ ਲਿਆ। ਤੇ ਇਹ ਆਪਾਂ ਮੱਕੀ ਦੇ ਨਾ ਦਾਣੇ ਇਹ ਲਏ ਆ, ਆਪਾਂ ਇਹ ਦਾਣੇ ਕੱਢ ਲਏ ਵਿੱਚੋਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਮੈਂ ਮਸਲ ਕੇ ਧੋ ਲਿਆ, ਤਾਂ ਜੋ ਇਹਦੇ ਨਾ ਨਾਲ ਜਿਹੜਾ ਆਹ ਫੂਸ ਜਿਹਾ ਲੱਗਿਆ ਹੁੰਦਾ, ਇਹ ਸਾਰਾ ਨਾਲੋਂ ਲਹਿ ਜੇ। ਤੇ ਹੁਣ ਆਪਾਂ ਨਾ ਇਹਨੂੰ ਇਹਦੇ ਵਿੱਚ ਪਾ ਕੇ ਬੋਇਲਡ ਕਰਦੇ ਆਂ। ਨਮਕ ਆਪਾਂ ਥੋੜ੍ਹਾ ਜਿਹਾ ਪਾਇਆ। ਦੋ ਵਿਸਲਾਂ ਆਪਾਂ ਮਰਵਾ ਲਾਂਗੇ ਇਹਦੀਆਂ। ਲਓ ਜੀ, ਆਪਣੀਆਂ ਨਾ ਇੱਧਰ ਦੋ ਵਿਸਲਾਂ ਵੱਜ ਗਈਆਂ, ਆਪਾਂ ਇਹਨੂੰ ਇੱਧਰ ਕਰ ਦਿਆਂਗੇ। ਆਹ ਆਪਾਂ ਦੋ ਆਲੂ ਲਏ ਆ, ਆਲੂ ਨਾ ਆਪਾਂ ਕੱਦੂਕਸ਼ ਕਰ ਲਏ। ਕੱਦੂਕਸ਼ ਕਰਕੇ ਇਹਨੂੰ ਤਿੰਨ ਚਾਰ ਵਾਰੀ ਆਪਾਂ ਧੋ ਲਿਆ ਤੇ ਜਮਾਂ ਸਾਫ਼ ਪਾਣੀ ਹੋ ਗਿਆ। ਇਹਨੂੰ ਥੋੜ੍ਹਾ ਜਿਹਾ ਸੇਕ ਦਵਾ ਲਾਂਗੇ ਬਸ। ਇਹ ਜਦੋਂ ਗਰਮ ਜਿਹਾ ਹੋ ਗਿਆ ਨਾ, ਉਦੋਂ ਆਪਾਂ ਕੱਢ ਲਾਂਗੇ। ਹਲਕਾ ਜਿਹਾ ਹੋਰ ਪਾਣੀ ਪਾ ਦਿਆਂ, ਥੋੜ੍ਹਾ ਜਿਹਾ ਸੌਫਟ ਹੀ ਕਰਨਾ। ਤੇ ਇਹਦਾ ਆਪਾਂ ਇਹ ਕੱਢ ਦਿੰਦੇ ਆ ਭਾਫ। ਇੱਧਰ ਨਾ ਆਪਣੇ ਆਹ ਮੱਕੀ ਦੇ ਦਾਣੇ ਆਪਾਂ ਉਬਾਲ ਲਏ, ਆਹ ਦੇਖੋ, ਸੌਰੀ, ਇਸ ਤਰ੍ਹਾਂ। ਤੇ ਆਹ ਜਿਹੜੇ ਹੈਗੇ ਆਲੂ, ਇਹ ਵੀ ਆਪਾਂ ਥੋੜ੍ਹਾ ਜਿਹਾ ਬੋਇਲਡ, ਹਲਕਾ ਜਿਹਾ ਬੋਇਲਡ ਕਰਕੇ ਆਪਾਂ ਇਹਨੂੰ ਸਿਰਫ 95% ਆਪਾਂ ਇਹਨੂੰ ਥੋੜ੍ਹਾ ਜਿਹਾ ਉਬਾਲਿਆ ਵੀ ਬਸ ਐਵੇਂ ਨਹੁੰ ਨਾਲ ਮਾੜਾ ਜਿਹਾ ਐਂ ਟੁੱਟਦਾ ਹੋਵੇ, ਬਸ ਇੰਨਾ ਕੁ। ਤੇ ਇੱਧਰ ਆਪਾਂ ਪਿਆਜ਼ ਲੈ ਲਏ। ਪਹਿਲਾਂ ਆਪਾਂ ਇਹ ਜਿਹੜੇ ਹੈਗੇ ਮੱਕੀ ਦੇ ਦਾਣੇ ਆ, ਇਹਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰਾਂਗੇ। ਬਹੁਤ ਜ਼ਿਆਦਾ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕਰਕੇ ਕਰਾਂਗੇ। ਆਪਣੇ ਕੋਲ ਨਾ ਛੋਟਾ ਇਹ ਮੱਕੀ ਦੇ ਇਹ ਵਾਲਾ, ਆਪਾਂ ਨਾ ਇਹਨੂੰ ਦੋ ਵਾਰੀਆਂ 'ਚ ਕਰ ਲਾਂਗੇ ਗ੍ਰਾਈਂਡ। ਆਪਾਂ ਇਹ ਮੱਕੀ ਦੇ ਦਾਣੇ ਨਾ ਜਿਹੜੇ ਥੋੜ੍ਹੇ ਦਰੜ ਫਰੜ ਜਿਹੇ ਗ੍ਰਾਈਂਡ ਕੀਤੇ ਆ, ਦੇਖੋ ਇਸ ਤਰ੍ਹਾਂ। ਇਹ ਆਪਾਂ ਕਰ ਲਏ। ਤੇ ਹੁਣ ਨਾ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਿਆਜ਼। ਇਹ ਇੱਕ ਪਿਆਜ਼ ਪਾ ਲਿਆ ਆਪਾਂ। ਇਹ ਜਿਹੜੇ ਆਪਾਂ ਆਲੂ ਦੋ ਕੱਦੂਕਸ਼ ਕਰਕੇ ਤੇ ਥੋੜ੍ਹਾ ਜਿਹਾ ਬੋਇਲਡ ਕੀਤਾ ਸੀ ਨਾ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਤੇ ਜਿਹੜਾ ਇਹਦੇ ਵਿੱਚ ਆਹ ਪਾਵਾਂਗੇ ਆਪਾਂ ਅੱਧਾ ਚਮਚਾ ਆਪਾਂ ਨਮਕ ਪਾਇਆ। ਪਹਿਲਾਂ ਵੀ ਆਪਾਂ ਇਹ ਬੋਇਲਡ ਕੀਤਾ ਸੀ ਨਾ, ਇਹਦੇ ਵਿੱਚ ਪਾਇਆ ਸੀ, ਉਹ ਵੈਸੇ ਤਾਂ ਨਿਕਲ ਗਿਆ, ਤੇ ਟੇਸਟ ਮੁਤਾਬਕ ਤੁਸੀਂ ਨਮਕ ਪਾ ਲਿਓ। ਤੇ ਇਹ ਹੈਗੀ ਦਰੜ ਫਰੜ ਜਿਹੀ ਕੁੱਟੀ ਲਾਲ ਮਿਰਚ ਆ, ਇਹ ਥੋੜ੍ਹਾ ਜਿਹਾ ਹਲਦੀ ਪਾਊਡਰ ਆ, ਇਹ ਕੀ ਨਾਮ ਆ, ਕਸ਼ਮੀਰੀ ਲਾਲ ਮਿਰਚ ਆ, ਇਹ ਗਰਮ ਮਸਾਲਾ ਤੇ ਆਹ ਥੋੜ੍ਹੇ ਜਿਹੇ ਅੱਧਾ ਚਮਚਾ ਆਪਾਂ ਤਿਲ ਪਾਏ ਆ।
ਇਹ ਵੀ ਆਪਾਂ ਵਿੱਚ ਪਾ ਤੇ। ਤੇ ਹੁਣ ਆਪਾਂ ਨਾ ਥੋੜ੍ਹਾ ਜਿਹਾ ਵੇਸਣ ਪਾਵਾਂਗੇ ਇਹਦੇ 'ਚ। 3 ਚਮਚ ਆਪਾਂ, 3, ਸਾਢੇ ਕੁ ਤਿੰਨ ਚਮਚੇ ਆਪਾਂ ਪਾਤਾ ਵੇਸਣ। ਨਾਲ ਹੀ ਆਪਾਂ ਪਾਵਾਂਗੇ 1 ਤੋਂ 2 ਚਮਚ ਮੈਦਾ। ਇਹਨੂੰ ਹੁਣ ਨਾ ਆਪਾਂ ਸਾਰੇ ਨੂੰ ਰਲਾ ਲਾਂਗੇ ਇਸ ਤਰ੍ਹਾਂ ਕਰਕੇ। ਲਓ ਜੀ, ਆਪਣਾ ਇਹ ਸਾਰਾ ਰਲ ਕੇ ਵਧੀਆ ਹੋ ਗਿਆ। ਇੱਧਰ ਆਪਣਾ ਆਟਾ ਜਿਹੜਾ ਹੈਗਾ, ਇਹ ਇਸ ਤਰ੍ਹਾਂ ਹੋ ਗਿਆ। 5 ਕੁ ਮਿੰਟ ਆਪਾਂ ਰੱਖ ਲਿਆ ਸੀ ਤੇ ਹੁਣ ਨਾ ਮੈਂ ਧਨੀਆ ਪਾਉਣਾ ਭੁੱਲ ਗਈ ਸੀ, ਆਪਾਂ ਧਨੀਆ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਧਨੀਆ ਨਾਲ ਨਾ ਵਧੀਆ ਲੱਗੂਗਾ। ਵਿੱਚ ਧਨੀਆ ਰਲਾ ਦਿੰਦੇ ਆ। ਬਸ ਨਾ ਤੁਸੀਂ ਇੰਨਾ ਕੁ ਮੈਦਾ ਤੇ ਵੇਸਣ ਇੰਨਾ ਕੁ ਪਾਉਣਾ ਵੀ ਜਿਹਦੇ ਨਾਲ ਨਾ ਇਹ ਬਸ ਇਹਦੀ ਉਹ ਟਿੱਕੀ ਬਣ ਜੇ। ਆਪਦੇ ਹਿਸਾਬ ਨਾਲ ਓਨਾ ਕੁ ਪਾ ਲਿਓ। ਬੱਚੇ ਨਾ ਇੱਕ ਦਿਨ ਤਾਂ ਇਹਨਾਂ ਨੇ ਭੁੰਨੀਆਂ ਖਾ ਲਈਆਂ ਸੀਗੀਆਂ ਛੱਲੀਆਂ, ਤੇ ਹੁਣ ਇਹ ਪਈਆਂ ਸੀਗੀਆਂ, ਉਹਦੇ ਫੇਰ ਮਾਂ ਜੀ ਦੇ ਕੇ ਗਏ ਸੀਗੇ ਕੱਲ੍ਹ, ਤੇ ਮੈਥੋਂ ਕੱਲ੍ਹ ਤਾਂ ਬਣੀਆਂ ਨਹੀਂ ਗੀਆਂ। ਤੇ ਅੱਜ ਮੈਂ ਕਿਹਾ ਨਾ ਚੱਲ ਇਹਨਾਂ ਨੂੰ ਨਾਲੇ ਤਾਂ ਇਹ ਖਾ ਲੈਣਗੇ ਤੇ ਨਾਲੇ ਆਪਾਂ ਇਹਦੀ ਕੋਈ ਨਵੀਂ ਜਿਹੀ ਡਿਸ਼ ਬਣਾ ਲੈਂਦੇ ਆ। ਇਸ ਤਰ੍ਹਾਂ ਕਰਕੇ ਨਾਲ ਨਾਲ ਹੀ ਆਪਾਂ ਇਹਨੂੰ ਰੱਖੀ ਚੱਲਾਂਗੇ। ਨਾਲ ਕੱਪੜਾ ਲੈ ਲੈਣੀ ਮੈਂ ਹੱਥ ਸਾਫ਼ ਕਰਨ ਨੂੰ। ਇੱਧਰ ਮੈਂ ਨਾ ਤਵਾ ਰੱਖ ਲਿਆ ਨੌਨ ਸਟਿੱਕ ਆ, ਦੂਸਰੇ ਤੇ ਵੀ ਬਣ ਜਾਂਦੀ, ਨੌਨ ਸਟਿੱਕ ਤੇ ਵੀ ਬਣ ਜਾਂਦੀ। ਆਪਾਂ ਥੋੜ੍ਹਾ ਜਿਹਾ ਤੇਲ ਪਾ ਲਾਂਗੇ, ਡੀਪ ਫਰਾਈ ਨਹੀਂ ਕਰਦੇ ਹੈਗੇ, ਥੋੜ੍ਹੇ ਜਿਹੇ ਤੇਲ 'ਚ ਹੀ ਆਪਾਂ ਬਣਾ ਲਾਂਗੇ। ਨਾਲੇ ਤਾਂ ਹੈਲਦੀ ਬਣ ਜਾਣਗੀਆਂ ਤੇ ਨਾਲੇ ਬੱਚੇ ਖੁਸ਼ ਹੋ ਜਾਣਗੇ। ਇੱਕ ਸਾਈਜ਼ ਜਿਹੇ ਦੇ ਵਿੱਚ ਹੀ ਬਣਾ ਲਾਂਗੇ, ਜ਼ਿਆਦਾ ਵੱਡੀਆਂ ਵੀ ਨਹੀਂ ਬਣਾਉਂਦੇ, ਨਾ ਹੀ ਜ਼ਿਆਦਾ ਮੋਟੀਆਂ ਬਣਾਉਣੀਆਂ। ਤੁਸੀਂ ਨਾ ਇਹ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਕਿਉਂਕਿ ਆਪਣੇ ਹੁਣ ਘਰਾਂ ਦੇ ਵਿੱਚ ਪਿੰਡਾਂ 'ਚ ਤਾਂ ਆਮ ਹੀ ਆ ਛੱਲੀਆਂ, ਹੁਣ ਤਾਂ ਅਚਾਰ ਪਾਈ ਜਾਂਦੇ ਆ। ਅੱਜ ਸਾਡੇ ਹੋਰ ਮੇਰੀ ਭੈਣ ਦੇ ਕੇ ਗਈ ਆ, ਮੇਰੀ ਜਠਾਣੀ ਆ, ਉਹ ਫੜਾ ਕੇ ਗਈ ਛੱਲੀਆਂ। ਭੈਣ ਜੀ ਤੁਸੀਂ ਤਾਂ ਕੁਛ ਨਾ ਕੁਛ ਬਣਾ ਹੀ ਦਓਗੇ, ਤੇ ਆਪਾਂ ਫਿਰ ਇਹ ਬਣਾ ਲਾਂਗੇ।
ਐਸੇ ਤਰ੍ਹਾਂ ਹੀ ਆਪਾਂ ਸਾਰੀਆਂ ਇਹ ਬਣਾ ਲਾਂਗੇ। ਇਹ ਵਾਲੀ ਜਿਹੜੀ ਟਿੱਕੀ ਤੁਸੀਂ ਬਣਾਉਂਦੇ ਆ, ਇਹ ਵਾਲੀ ਟਿੱਕੀ ਬਣਾਉਂਗੇ, ਇਹਨੂੰ ਤੁਸੀਂ ਬਰਗਰ ਦੇ ਵਿੱਚ ਜਾਂ ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਆ। ਬਰਗਰ ਦੇ ਵਿੱਚ ਵੀ ਇਹਨੂੰ ਟਿੱਕੀ ਨੂੰ ਪਾ ਸਕਦੇ ਆ ਤੁਸੀਂ। ਇੱਦਾਂ ਥੋੜ੍ਹੀ ਪਤਲੀ ਰੱਖਿਓ, ਜ਼ਿਆਦਾ ਮੋਟੀ ਨਾ ਕਰਿਓ, ਸਾਈਜ਼ ਦੇ ਮੁਤਾਬਕ। ਇਹਦੇ ਉੱਤੇ ਤੁਸੀਂ ਦਹੀਂ ਚਟਣੀ ਵਗੈਰਾ, ਲਾਲ ਚਟਣੀ, ਹਰੀ ਚਟਣੀ ਪਾ ਕੇ ਉਹ ਵੀ ਖਾ ਸਕਦੇ ਆ। ਸਿੰਪਲ ਵੈਸੇ ਖਾਣੀ ਹੈ, ਚਾਹ ਨਾਲ ਖਾਣੀ ਤਾਂ ਉਵੇਂ ਵੀ ਖਾ ਸਕਦੇ ਆ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਕਿੱਦਾਂ ਦਾ ਤੁਹਾਨੂੰ ਟੇਸਟ ਆ, ਉੱਦਾਂ ਦੇ ਨਾਲ ਹੀ ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਤੁਸੀਂ ਇਹਨੂੰ ਨਾ ਸਰਵ ਕਰ ਸਕਦੇ ਆ। ਮੈਂ ਨਾ ਅੱਜ ਬੈਠੀ ਬੈਠੀ ਤੇ ਮੈਨੂੰ ਐਂ ਹੋਇਆ, ਨਾਲੇ ਤਾਂ ਹੁਣ ਬੱਚੇ ਸਕੂਲੋਂ ਆਉਣ ਵਾਲੇ ਆ, ਤੇ ਮੈਂ ਕਿਹਾ ਚੱਲ ਨਾਲੇ ਆਪਾਂ ਭੈਣਾਂ ਨਾਲ ਸ਼ੇਅਰ ਕਰ ਲੈਂਦੇ ਆ ਰੈਸਪੀ, ਤੇ ਨਾਲੇ ਆਪਾਂ ਬੱਚਿਆਂ ਵਾਸਤੇ ਕੋਈ ਨਵੀਂ ਡਿਸ਼ ਬਣਾ ਲੈਂਦੇ ਹਾਂ ਹੋਰ। ਨਾਲੇ ਬੱਚੇ ਖੁਸ਼, ਨਾਲੇ ਉਹਨਾਂ ਨੂੰ ਹੈਲਦੀ ਮਿਲ ਜੂਗਾ ਖਾਣ ਨੂੰ, ਕਿਉਂਕਿ ਛੱਲੀਆਂ ਭੁੰਨੀਆਂ ਕਦੇ ਕਦੇ ਤਾਂ ਹੁਣ ਖਾ ਲੈਂਦੇ ਆ, ਹਰ ਰੋਜ਼ ਨਹੀਂ ਨਾ। ਬੱਚਿਆਂ ਨੂੰ ਹਰ ਰੋਜ਼ ਨਵਾਂ ਟੇਸਟ ਚਾਹੀਦਾ ਹੁੰਦਾ। ਆਪਾਂ ਨੂੰ ਮਾਵਾਂ ਨੂੰ ਹੀ ਹੁੰਦਾ ਵੀ ਆਪਾਂ ਆਪਣੇ ਬੱਚਿਆਂ ਨੂੰ ਕੀ ਆਪਾਂ ਦੇ ਸਕਦੇ ਆ ਵੱਧ ਤੋਂ ਵੱਧ ਚੰਗਾ। ਕਈ ਭੈਣਾਂ ਐਂ ਵੀ ਕਹਿ ਦਿੰਦੀਆਂ, ਭੈਣੇ ਤੂੰ ਤਾਂ ਬਣਾ ਲੈਂਦੀ, ਮੈਥੋਂ ਤਾਂ ਬਣਦਾ ਨਹੀਂ ਗਾ, ਹੈ ਨਾ। ਬਣਾਉਣ ਨੂੰ ਤਾਂ ਕਿਸੇ ਦਾ ਵੀ ਨਹੀਂ ਦਿਲ ਕਰਦਾ ਗਾ, ਥੋੜ੍ਹਾ ਜਿਹਾ ਸ਼ੌਂਕ ਹੋਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਆਪਣੇ ਪਰਿਵਾਰ ਵਾਸਤੇ ਬਣਾਉਂਦੇ ਹਾਂ ਫਿਰ ਤਾਂ ਸਾਰਾ ਕੁਝ ਹੀ ਭੁੱਲ ਜਾਂਦਾ ਬੰਦੇ ਨੂੰ। ਇਸ ਤਰ੍ਹਾਂ ਸਿਮ ਜੀ ਆਪਾਂ ਲੋ ਆ ਤੇ ਬਸ ਇੰਨੀ ਕੁ ਆਪਾਂ ਅੱਗ ਦੇ ਉੱਤੇ ਇਹਨੂੰ ਬਣਾਵਾਂਗੇ। ਹੌਲੀ ਹੌਲੀ ਇਹ ਕ੍ਰਿਸਪੀ ਬਣਨਗੀਆਂ। ਇੱਕ ਅੱਧੀ ਟਿੱਕੀ ਹੋਰ ਪੈ ਜੂਗੀ, ਫਿਰ ਆਪਾਂ ਇਹਨਾਂ ਨੂੰ ਗਾਂਹ ਪਿਛਾਂਹ ਕਰੀ ਜਾਵਾਂਗੇ। ਜਿਹੜੇ ਪਾਸੇ ਸੇਕ ਜ਼ਿਆਦੇ ਆ ਉਸ ਪਾਸੇ ਦੂਸਰੀ ਕਰ ਦਿਆਂਗੇ, ਵਿਚਾਲੇ ਫਿਰ ਦੂਸਰੀ ਕਰ ਲਾਂਗੇ। ਮੈਨੂੰ ਉਮੀਦ ਹੈ ਕਿ ਜਿਨ੍ਹਾਂ ਭੈਣਾਂ ਦੇ ਘਰੇ ਛੱਲੀਆਂ ਆਉਂਦੀਆਂ ਹੁਣ ਉਹ ਤਾਂ ਜ਼ਰੂਰ ਬੱਚਿਆਂ ਨੂੰ ਬਣਾ ਕੇ ਦੇਣਗੀਆਂ। ਆਪਣੇ ਤਾਂ ਹੁਣ ਆਏ ਆ ਨਾ, ਆਮ ਹੀ ਹੁਣ ਅਚਾਰ ਪਾਉਣ ਲਈ ਪਾਈ ਜਾਂਦੇ ਤੇ ਉਹਨੂੰ ਵੱਢੀ ਜਾਂਦੇ ਆ ਮੱਕੀ ਨੂੰ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਬਣਾ ਲਾਂਗੇ। ਹੁਣ ਆਪਣੇ ਪੰਜ ਪੈ ਗਈਆਂ, ਇੱਕ ਛੱਲੀ, ਇੱਕ ਆਪਣੀ ਇਹ ਟਿੱਕੀ ਹੋਰ ਪੈ ਜੂਗੀ। ਮੇਰਾ ਬੇਟਾ ਤਾਂ ਬਹੁਤ ਆ ਕੇ ਖੁਸ਼ ਹੋ ਜੂਗਾ, ਬੇਟੀ ਵੀ, ਕਿਉਂਕਿ ਉਹਨਾਂ ਨੂੰ ਨਾ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਐ ਹੈਗਾ ਕਿ ਬਾਜ਼ਾਰ ਦਾ ਨਾ ਹੀ ਖਾਈਏ। ਖਾਂਦੇ ਤਾਂ ਫਿਰ ਵੀ ਹੈਗੇ ਆ, ਇਹ ਨਹੀਂ ਹੈਗਾ ਕਿ ਵੀ ਜੇ ਮੈਂ ਘਰੇ ਬਣਾਤਾ ਤਾਂ ਖਾਂਦੇ ਨਹੀਂ, ਖਾ ਤਾਂ ਲੈਂਦੇ ਪਰ ਘੱਟ ਖਾਂਦੇ ਆ।
ਲਓ ਜੀ, ਨਾਲ ਦੇ ਨਾਲ ਨਾ ਮੈਂ ਹੱਥ ਸਾਫ਼ ਕਰੀ ਜਾਂਦੀ ਹਾਂ। ਨਾਲ ਆਪਾਂ ਕੱਪੜਾ ਰੱਖਿਆ, ਉਹਦੇ ਨਾਲ ਸਾਫ਼ ਕਰੀ ਜਾਂਦੇ ਆ। ਹੁਣ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬਣ ਰਹੇ ਆ। ਹੁਣ ਇਹਨੂੰ ਆਪਾਂ ਇੱਦਾਂ ਕਰਦੇ ਹਾਂ, ਇਹਨਾਂ ਨੂੰ ਹੀ ਆਪਾਂ ਥੱਲ ਦਿਆਂਗੇ। ਹਲਕੀ ਜਿਹੀ ਅੱਗ ਦੇ ਉੱਤੇ ਨਾ ਬਹੁਤ ਵਧੀਆ ਬਣ ਜਾਂਦੀ ਆ। ਆਹ ਦੇਖੋ, ਇਹਨੂੰ ਵਾਰ-ਵਾਰ ਚੇਂਜ ਕਰਨ ਦੀ ਵੀ ਨਹੀਂ ਲੋੜ ਪੈਂਦੀ ਹੈਗੀ। ਤੇ ਆਪਾਂ ਇੱਧਰਲੇ ਪਾਸੇ ਆਹ ਪਹਿਲਾਂ ਆ, ਜਿਵੇਂ ਜਿਵੇਂ ਆਪਾਂ ਸਿੱਟੀਆਂ ਪਹਿਲਾਂ, ਉਵੇਂ ਉਵੇਂ ਆਪਾਂ ਅੱਗੇ ਪਿੱਛੇ ਕਰੀ ਜਾਂਦੇ ਹਾਂ। ਆਹ ਹੁਣ ਪਾਈਆਂ, ਇਹਨਾਂ ਨੂੰ ਹਜੇ ਰੁੱਕ ਕੇ ਬਦਲ ਚੇਂਜ ਕਰਾਂਗੇ। ਇਹਨੂੰ ਵਿਚਾਲੇ ਕਰ ਲੈਣੇ, ਕਿਉਂ ਇਹ ਤਾਂ ਬਣ ਗਈ, ਇਹ ਸਾਈਡ ਤੇ ਹੋ ਜੂਗੀ। ਅੱਗੇ ਪਿੱਛੇ ਕਰ ਕਰਕੇ ਨਾ ਆਪਾਂ ਉਸੇ ਤਰ੍ਹਾਂ ਜਿਵੇਂ ਟਿੱਕੀਆਂ ਵਾਲੇ ਬਣਾਉਂਦੇ ਆ, ਆਪਾਂ ਵੀ ਉਵੇਂ ਬਣਾਵਾਂਗੇ। ਬਹੁਤ ਵਧੀਆ ਲੱਗਦੀਆਂ, ਚਾਹ ਨਾਲ ਬਹੁਤ ਟੇਸਟੀ ਲੱਗਦੀਆਂ। ਇੱਧਰ ਨਾ ਆਪਾਂ ਹਰੀ ਚਟਨੀ ਬਣਾਉਂਦੇ ਆ। ਇਹਦੇ ਵਿੱਚ ਆਪਾਂ ਆਹ ਪੁਦੀਨੇ ਦੇ ਪੱਤੇ ਪਾ ਲੈਂਦੇ ਆ। ਇਹ ਨਾਲ ਹੀ ਆਪਾਂ ਹਰੀ ਮਿਰਚ ਪਾਈ ਆ ਤੇ ਇਹ ਅਦਰਕ ਦਾ ਟੁਕੜਾ 2 ਇੰਚ ਦਾ, ਤਾਜ਼ਾ ਤਾਜ਼ਾ ਸੀਗਾ, ਮੈਂ ਇਹ ਵੀ ਲੈ ਲਿਆ। ਇਹ ਆਪਾਂ ਧਨੀਆ ਪਾਵਾਂਗੇ, ਆ ਧਨੀਏ ਦੇ ਆ ਨਾ ਜਿਹੜੇ ਪੱਤੇ, ਆਪਾਂ ਇਹ ਪਾ ਲਾਂਗੇ ਵਿੱਚ। ਇਹਨੂੰ ਮੈਂ ਧੋ ਕੇ ਰੱਖੇ ਸੀਗੇ। ਨਾਲ ਹੀ ਆਪਾਂ ਇੱਕ ਪਿਆਜ਼ ਪਾਵਾਂਗੇ ਛੋਟਾ, ਅੱਧਾ ਚਮਚਾ ਆਪਾਂ ਨਮਕ ਪਾ ਲਾਂਗੇ। ਨਮਕ ਆਪਾਂ ਟੇਸਟ ਮੁਤਾਬਕ ਪਾਵਾਂਗੇ। ਤੇ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਆ। ਆਪਾਂ ਹਰੀ ਚਟਨੀ ਵੀ ਬਣਾ ਲਈ।
ਆਪਾਂ ਨਾ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾਈ ਆ ਚਟਨੀ ਦੇ ਵਿੱਚ। ਚਟਨੀ ਨਾਲ ਨਾ ਇਹਦਾ ਬੈਲੈਂਸ ਬਹੁਤ ਵਧੀਆ ਹੋ ਜਾਂਦਾ ਆ ਖੰਡ ਨਾਲ। ਹਲਕੀ ਜਿਹੀ ਪਾਈ ਆ ਬਸ, ਐਵੇਂ ਚਮਚੇ ਦਾ ਚੌਥਾ ਹਿੱਸਾ। ਲਓ ਜੀ, ਆਪਣੀ ਹਰੀ ਚਟਨੀ ਬਣ ਗਈ। ਹੁਣ ਆਪਾਂ ਵੇਖਦੇ ਹਾਂ ਇਹਨਾਂ 'ਚ ਕੀ ਬਣ ਗਿਆ ਤੇ ਕੀ ਨਹੀਂ ਬਣਿਆ। ਪੂਰੀ ਤਰ੍ਹਾਂ ਕੁਰਕਰੀਆਂ ਜਿਹੀਆਂ ਬਣ ਗਈਆਂ, ਇੱਕ ਦੋ ਰਹਿੰਦੀਆਂ, ਇਹਨਾਂ ਨੂੰ ਵੀ ਆਪਾਂ ਐ ਕਰ ਲੈਂਦੇ ਹਾਂ। ਆਪਾਂ ਨਾ ਬਿਲਕੁਲ ਘੱਟ ਅੱਗ ਤੇ ਇਹਨਾਂ ਨੂੰ ਬਣਾਇਆ। ਆਪਣੇ ਨਾ ਇਹ ਹੁਣ ਬਹੁਤ ਵਧੀਆ ਬਣ ਗਈਆਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਇੱਧਰ ਰੱਖ ਲਾਂਗੇ। ਇਹ ਥੋੜ੍ਹਾ ਜਿਹਾ ਹਜੇ ਨਾ ਇੱਕ ਪਾਸਾ ਜਿਹਾ ਰਹਿੰਦਾ, ਇਹਨੂੰ ਓਨਾ ਚਿਰ ਸੇਕ ਲੱਗਦਾ। ਆਪਾਂ ਇਹਦੇ ਤੇ ਥੋੜ੍ਹਾ ਜਿਹਾ ਘਿਓ ਫੇਰ ਹੋਰ ਲਾਵਾਂਗੇ, ਬਹੁਤ ਜ਼ਿਆਦਾ ਹੀ ਨਹੀਂ ਆਪਾਂ ਲਾਉਣਾ ਗਾ, ਸਿਰਫ ਇਹਨੂੰ ਥੱਲੇ ਜਿਹੀ ਲਾਉਣਾ ਬਸ। ਹੁਣ ਆਪਾਂ ਫੇਰ ਉਸੇ ਤਰ੍ਹਾਂ ਹੀ ਪਾ ਦਿਆਂਗੇ। ਗੈਸ ਥੋੜ੍ਹਾ ਜਿਹਾ ਘੱਟ ਕਰ ਦਿੰਦੇ ਹਾਂ। ਇਹਨੂੰ ਤੁਸੀਂ ਬਣਾ ਕੇ ਏਅਰ ਟਾਈਟ ਡੱਬੇ ਦੇ ਵਿੱਚ ਰੱਖ ਸਕਦੇ ਆ। ਹਾਫ ਫਰਾਈ ਕਰ ਲਓ, ਹਾਫ ਫਰਾਈ ਕਰਕੇ ਰੱਖ ਲਓ। ਇੱਕ ਦੋ ਦਿਨ ਤਾਂ ਵੈਸੇ ਵੀ ਲੰਘ ਹੀ ਜਾਂਦੇ ਆ। ਫਰਿੱਜ 'ਚ ਰੱਖ ਲਓ ਫਿਰ ਇਹਨੂੰ ਹਾਫ ਫਰਾਈ ਕਰਕੇ, ਤੇ ਬਾਅਦ ਵਿੱਚ ਇਹਨੂੰ ਰੂਮ ਟੈਂਪਰੇਚਰ ਤੇ ਕਰਕੇ ਤੇ ਜਦੋਂ ਤੁਸੀਂ ਖਾਣੀ ਹੈ ਉਦੋਂ ਬਣਾ ਸਕਦੇ ਆ। ਜਾਂ ਕਈ ਵਾਰੀ ਕੋਈ ਆਇਆ ਹੀ ਆਉਣਾ ਹੀ ਹੈ ਕਿਸੇ ਨੇ, ਤਾਂ ਤਾਂ ਵੀ ਤੁਸੀਂ ਨਾ ਪਹਿਲਾਂ ਇਹਨੂੰ ਹਾਫ ਫਰਾਈ ਕਰਕੇ ਰੱਖ ਲਓ ਤੇ ਆਏ ਤੋਂ ਫਿਰ ਤੁਸੀਂ ਫਿਰ ਇਹਨੂੰ ਕਰ ਸਕਦੇ ਆ। ਆਪਣੀ ਚਟਨੀਆਂ ਵੀ ਨਾਲ ਨਾਲ ਆਪਾਂ ਰੈਡੀ ਕਰ ਲਈਆਂ। ਆਪਣੀ ਦੂਸਰੀ ਚਟਨੀ ਤਾਂ ਤਿਆਰ ਕੀਤੀ ਪਈ ਸੀਗੀ, ਜਿਹੜੀ ਇਮਲੀ ਦੀ ਆ, ਉਹ ਤਾਂ ਮੈਂ ਹਮੇਸ਼ਾ ਰੈਡੀ ਕਰਕੇ ਰੱਖਦੀ ਹੁੰਦੀ ਆ। ਜਦੋਂ ਥੋੜ੍ਹੀ ਜਿਹੀ ਰਹਿ ਜਾਂਦੀ ਆ ਨਾ, ਮੈਂ ਉਹਦੇ ਨਾਲ ਦੀ ਨਾਲ ਦੂਸਰੀ ਤਿਆਰ ਕਰਕੇ ਰੱਖ ਲੈਂਦੀ ਹੁੰਦੀ ਆ। ਲਓ ਜੀ, ਆਪਣੀ ਨਾ ਇਹ ਵਾਲੀ ਜਿਹੜੀ ਮੱਠੀ ਸੀ ਆ ਟਿੱਕੀ, ਇਹ ਵੀ ਆਪਾਂ ਇੱਧਰ ਕਰਤੀ।
ਇਸੇ ਤਰ੍ਹਾਂ ਹੀ ਆਪਾਂ ਇਹ ਵਾਲੀ ਵੀ ਰੱਖ ਲੈਂਦੇ ਹਾਂ। ਥੋੜ੍ਹੀ ਸ਼ੇਪ ਦੇ, ਇਹਦੀ ਸ਼ੇਪ ਜਿਹੜੀ ਤੁਸੀਂ ਮਰਜ਼ੀ ਦੇ ਸਕਦੇ ਆ। ਤੁਸੀਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਆ। ਜੇ ਡੀਪ ਫਰਾਈ ਕਰਨਾ ਤਾਂ ਤੁਸੀਂ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਮੈਦਾ, ਕਿੰਨਾ ਮੈਦਾ ਤੇ ਜਿਹੜਾ ਵੇਸਣ ਆ, ਉਹ ਥੋੜ੍ਹਾ ਜਿਹਾ ਵੱਧ ਪਾ ਲਓ ਤੇ ਫਿਰ ਉਹ ਡੀਪ ਫਰਾਈ ਹੋ ਜਾਣਗੇ। ਸ਼ੇਪ ਤੁਸੀਂ ਕੋਈ ਮਰਜ਼ੀ ਦੇ ਸਕਦੇ ਆ ਡੀਪ ਫਰਾਈ ਦੇ ਵਿੱਚ। ਇਹਦੇ ਵਿੱਚ ਫਿਰ ਇਸ ਤਰ੍ਹਾਂ ਆਪਾਂ ਇਹ ਸ਼ੇਪ ਤਾਂ ਦਿੱਤੀ ਆ ਵੀ ਇਹ ਨਾ ਅੰਦਰ ਤੱਕ ਵਧੀਆ ਬਣ ਜਾਣ। ਲਓ। ਇੱਕ ਰਹਿ ਗਈ ਆਪਣੀ, ਇਹ ਵੀ ਇਹਨੂੰ ਗਾਂਹ ਪਿਛਾਂਹ ਕਰਕੇ ਨਾ ਫਿਰ ਇਹਨੂੰ ਵਿੱਚ ਹੀ ਨਾਲ ਹੀ ਲਾ ਦਿਆਂਗੇ। ਹੁਣ ਇੱਕ ਵਾਰੀ ਪਹਿਲਾਂ ਇਹਨੂੰ ਅੱਗੇ ਪਿੱਛੇ ਕਰ ਲਈਏ। ਜਿਹੜੀ ਪਹਿਲਾਂ ਵਾਲੀ ਟਿੱਕੀ ਹੈ, ਉਹ ਅੱਗੇ ਪਿੱਛੇ ਹੋ ਜੂਗੀ। ਇਹਨੂੰ ਆਪਾਂ ਇੱਥੇ ਕਰ ਦਿਆਂਗੇ। ਤੇ ਇਹ ਵਾਲੀ ਜਿਹੜਾ ਇੱਕ ਰਹਿ ਗਿਆ, ਇਹਨੂੰ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਨਾ ਨਾਲ ਹੀ ਇਹਨੂੰ ਹੁਣ ਮੈਂ ਪਾ ਲੈਂਦੀ ਹਾਂ। ਲਓ ਜੀ, ਆਪਣੀਆਂ ਸਾਰੀਆਂ ਬਣ ਗਈਆਂ ਟਿੱਕੀਆਂ। ਐਸੇ ਤਰ੍ਹਾਂ ਹੀ ਆਪਾਂ ਸਾਰੀਆਂ ਮੱਠੀ ਅੱਗ ਦੇ ਉੱਤੇ ਬਣਾ ਲਾਂਗੇ। ਮੈਂ ਨਾ ਸਾਰੀਆਂ ਮੱਠੀਆਂ ਬਣ ਗਈਆਂ ਤੇ ਇਹ ਨਾ ਆਪਣਾ ਤਵਾ ਗਰਮ ਹੀ ਪਿਆ ਤੇ ਇਹਦੇ ਉੱਪਰ ਹੀ ਹਜੇ ਮੈਂ ਰੱਖ ਲਈਆਂ। ਬੱਚੇ ਬਸ ਆਉਣ ਵਾਲੇ ਆ ਤੇ ਫਿਰ ਮੈਂ ਨਾ ਸਰਵ ਕਰ ਦੂੰਗੀ ਉਹਨਾਂ ਨੂੰ, ਕਿਉਂਕਿ ਇਹ ਗਰਮ ਗਰਮ ਹੀ ਰਹਿਣਗੀਆਂ ਤੇ ਕੁਰਕਰੀਆਂ ਕੁਰਕਰੀਆਂ ਰਹਿਣਗੀਆਂ। ਇਸ ਤਰ੍ਹਾਂ ਕਰਕੇ ਐਦਾਂ ਹੀ ਪਏ ਰਹਿਣਗੀਆਂ ਤੇ ਫਿਰ ਆਪਾਂ ਇਹਨੂੰ ਇੱਧਰ ਲਾਹ ਲਾਂਗੇ ਜਦੋਂ ਇਹਨੂੰ ਖਾਣਾ ਹੋਇਆ। ਬਸ ਹੋਰ 5-4 ਮਿੰਟਾਂ ਤੱਕ ਬੱਚੇ ਆ ਜਾਂਦੇ ਆ, ਉਦੋਂ ਮੈਂ ਲਾਹ ਲੈਂਦੀ ਆ। ਬਸ ਆਪਣਾ ਗੈਸ ਬੰਦ ਆ ਤੇ ਤਵਾ ਹੀ ਹੈ ਇਕੱਲਾ ਗਰਮ, ਉਹਦੇ ਉੱਤੇ ਹੀ ਪਈਆਂ। ਲਓ ਜੀ, ਬੱਚੇ ਆਉਣ ਵਾਲੇ ਆ, ਆਪਾਂ ਸਾਰੀਆਂ ਇੱਧਰ ਲਾਹ ਲੈਂਦੇ ਆ।
ਲਓ ਜੀ, ਸਾਰੀਆਂ ਆਪਾਂ ਲਾਹ ਲਈਆਂ। ਆਪਾਂ ਨਾ ਇੱਧਰ ਪਲੇਟ ਦੇ ਵਿੱਚ ਇਹ ਟਿੱਕੀਆਂ ਪਾ ਲਈਆਂ। ਇਹ ਆਪਾਂ ਚਟਨੀ ਆ, ਇਮਲੀ ਦੀ ਚਟਨੀ ਬਣੀ ਹੋਈ ਆ, ਤੇ ਇਹ ਆਪਣੀ ਹਰੀ ਚਟਨੀ ਆ। ਇਹ ਆਪਾਂ ਦਹੀਂ ਆ, ਇਹਦੇ ਵਿੱਚ ਆਪਾਂ ਦਹੀਂ ਦੇ ਵਿੱਚ ਬੂਰਾ ਖੰਡ ਪਾ ਕੇ ਇਹ ਮਿੱਠੀ ਚਟਨੀ ਆਪਾਂ ਬਣਾ ਲਈ। ਤੇ ਇਹ ਆਪਣੇ ਕੋਲੇ ਹੈਗੇ ਅਨਾਰ, ਤੇ ਆਪਾਂ ਇਹਦੇ ਉੱਤੇ ਦਹੀਂ ਤੇ ਸਾਰਾ ਕੁਝ ਪਾ ਕੇ ਤੇ ਆਪਾਂ ਇਹਨੂੰ ਰੈਡੀ ਕਰ ਲੈਂਦੇ ਆ। ਲਓ ਜੀ, ਆਪਾਂ ਨਾ ਦਹੀਂ ਵੀ ਪਾਤੀ, ਹਰੀ ਚਟਨੀ ਵੀ ਪਾਤੀ ਤੇ ਇਮਲੀ ਵਾਲੀ ਚਟਨੀ ਵੀ ਪਾ ਲਈ ਆਪਾਂ, ਲਾਲ ਚਟਨੀ, ਮਿੱਠੀ ਦਹੀਂ ਪਾਤੀ, ਉੱਪਰ ਦੀ ਆਪਾਂ ਅਨਾਰ ਦੇ ਦਾਣਿਆਂ ਨਾਲ ਗਾਰਨਿਸ਼ ਕਰਤਾ। ਤੇ ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।